ਹੋਈ ਹੈ, ਇਹ ਦੂਸਰੀ ਟੀਮ ਹੈ। ਇੱਕ ਨਾ ਬੇਨਤੀ ਹੈ, ਕਲੱਬ ਵਾਲੇ ਵੀ ਥੋੜਾ ਧਿਆਨ ਰੱਖਿਆ ਕਰੋ। ਹਾਂ, ਇਹ ਗੱਲ ਸੀ ਤੇ ਗਊਸ਼ਾਲਾ ਕਲੱਬ ਨਿਹਾਲ ਸਿੰਘ ਵਾਲਾ। ਮੰਡੀ ਵਾਲਿਓ ਆ ਜਾਓ, ਮੰਡੀ ਵਾਲਿਓ ਆ ਜਾਓ। ਇਹ ਵੀ ਖਾਸੀਅਤ ਇਹ ਵੀ ਹੈ ਸਰ ਨੇ, ਇਹ ਕਹਿੰਦੇ ਬਾਈ ਲਾਈਟਾਂ ਨਹੀਂ ਲਾਉਣੀ ਹੈ। ਇਹ ਬੜੀ ਵੱਡੀ ਗੱਲ ਹੈ, ਜਿਹੜੇ ਮੇਰੇ ਆਹ ਉਪਰਾਲੇ ਤੋਂ ਖੁਸ਼
ਉਹਨਾਂ ਦਾ ਵੱਡਾ ਯੋਗਦਾਨ ਹੈ ਅੱਜ ਦੇ ਕਬੱਡੀ ਕੱਪ ਦੇ ਲਈ। ਲੈ ਵੀ ਤਾਰੀ, ਮੈਂ ਖੁੱਡੀਆਂ ਦੇ ਖੁੱਡੀਆਂ ਦੇ ਸਿੰਘ ਬਸਨੇ ਸਿਰੇ ਦੀ ਬਾਜੀ ਹੈ। ਲੈ ਵੀ ਤਾਰੀ ਚੱਕ ਮੈਕ, ਪਹਿਲੀ ਕਬੱਡੀ ਪੈ ਗਈ ਯਾਰਾ ਤੇ ਛੇੜ ਕਹਾਣੀ। ਲੈ ਵੀ ਤਾਰੀ ਕਰ ਗੱਲ।
ਲਓ ਜਿਹੜੀ ਟੀਮ ਕਹਿੰਦੇ ਮੰਡੀ ਨਿਹਾਲ ਸਿੰਘ ਵਾਲੇ ਸੀ ਦੀ ਹੈ, ਉਹ ਆ ਗਈ ਮੇਰੇ ਵੀਰੋ ਖੇਤਾਂ ਵਾਲੀ ਤੇ ਸ਼ਹਿਰ ਵਾਲੀ ਸਾਈਡ, ਗਊਸ਼ਾਲਾ ਕਲੱਬ ਨਿਹਾਲ ਸਿੰਘ ਵਾਲਾ। ਪਹਿਲੀ ਰੇਡ ਸੀ ਵਾਲਾ ਪਾ ਕੇ ਨੌਜਵਾਨ ਮੰਡੀ ਵਾਲਾ, ਦੋਨੇ ਖਿਡਾਰੀ ਨਿਹਾਲ ਸਿੰਘ ਵਾਲੇ ਦੇ ਹੈ। ਬਹੁਤ ਵਧੀਆ ਮੁਕਾਬਲਾ ਹੈ। ਚੱਲ ਮੇਲੇ ਨੂੰ ਚੱਲੀਏ, ਪਾ ਲੈ ਗੇਅਰ ਤੂੰ ਗੱਡੀ ਦਾ, ਵਿੱਚ ਮੰਡੀ ਦੇ ਮੇਲਾ ਲੱਗਿਆ ਖੇਡ ਕਬੱਡੀ ਦਾ, ਕਿਉਂਕਿ ਇਲਾਕੇ ਦੇ ਵਿੱਚ ਆਪਾਂ ਮੰਡੀ ਹੀ ਕਹਿੰਦੇ ਆ, ਪਰ ਬਾਹਰ ਜਾ ਕੇ ਕਹਿੰਦੇ ਆ ਵੀ ਮੰਡੀ ਨਿਹਾਲ ਸਿੰਘ ਵਾਲਾ ਹੈ। ਕੋਈ ਕੱਲੀ ਨਿਹਾਲ ਸਿੰਘ ਵਾਲਾ ਕਹਿ ਦਿੰਦੇ ਆ। ਉਧਰ ਹਰਪ੍ਰੀਤ ਸਾਡਾ ਭਰਾ ਵੀ ਚੇਚੇ ਤੌਰ ਤੇ ਪੁੱਜ ਗਿਆ। ਗੜਮਾ ਧਰਮਾ ਦਾ ਰਾਜੂ ਹੋਰੇ ਨਾਲ ਜੱਗਾ ਕਰੇ ਸਾਡੇ ਯਾਰ ਨੇ ਭਜਨ ਹੋਰੇ, ਔਰ ਪਈ ਹੋਈ ਕਬੱਡੀ ਤੇ ਬੋਲ ਸਵਰਨ ਦਾ ਜਾਂਦੇ ਆ।
ਕਬੱਡੀ ਪੈ ਰਹੀ ਹੈ ਮੇਰੇ ਵੀਰੋ, ਅੱਜ ਨਿਹਾਲ ਸਿੰਘ ਵਾਲੇ ਦੇ ਵਿੱਚ ਰੇਡ ਪੈ ਰਹੀ ਹੈ ਮੇਰੇ ਵੀਰੋ। ਲਓ ਸਾਹਮਣੇ ਪੈਂਦੀਆਂ ਕਬੱਡੀਆਂ, ਅੱਜ ਦੇਖੂ ਸਾਰਾ ਜੱਗ ਬਈ, ਭੈੜੇ ਕੱਢਣਗੇ ਅੱਗ ਵੀ। ਨਿਹਾਲ ਸਿੰਘ ਵਾਲੇ ਦੇ ਵਿੱਚ ਅੱਗ ਨਿਕਲਣੀ ਹੈ।
ਐ ਸਰੇ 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 ਦੇ ਖਿਡਾਰੀ ਆਏ ਹੋਏ ਹੈ। ਸੀਮਤ ਟੀਮ ਐਂਟਰ ਹੋਈ ਹੈ ਤੇ ਮੈਚ ਬਹੁਤ ਤਗੜਾ ਹੈ। ਲਓ ਦੇਖੋ ਪਈ ਹੋਈ ਕਬੱਡੀ ਨੌਜਵਾਨ ਹੈ, ਆਓ ਕੱਢੀ ਹੋਈ ਖੁੱਚ, ਨਜ਼ਾਰਾ ਵੱਖਰਾ ਹੀ ਹੈ, ਨਜ਼ਾਰਾ ਜਿਹੜਾ ਵੱਖਰਾ ਹੀ ਹੈ ਮੇਰੇ ਵੀਰੋ। ਐਨ ਖੇਡ ਮੈਦਾਨ ਦੇ ਵਿੱਚ
ਬਾਊ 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 ਇੱਥੇ ਰੱਖ। ਲੈ ਵੀ ਤਾਰੀ ਚੱਕ ਮੈਂ ਯਾਰਾ ਕਰ ਗੱਲ।
ਐਨ ਸਵਾਦ ਆਉਂਦਾ ਹੈ, ਇਹ ਕਿੰਨਾ ਕਿੰਨਾ ਨੂੰ ਨਜ਼ਾਰਾ ਆਉਂਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਗੱਲਾਂ ਆਉਂਦੀ ਹੈ, ਕੱਲ ਨੂੰ ਬਾਬੂ ਸਾਹਿਬ ਹਾਰੇ ਦੇ ਵਿੱਚ ਲਾਵਾਂਗੇ ਰੌਣਕ। ਲਓ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ, ਆਹ ਦੇਖੋ ਬੱਲੇ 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 ਬੱਲੇ, ਵਾਹ ਵਾਹ ਹੋ ਜਾਂਦੇ। ਐਨ ਸਿਰਾ ਕਰ ਦਿੱਤਾ ਹੈ, ਐਨ ਮੁੰਡੇ ਖੁਸ਼ੀ ਕਰ ਦਿੱਤੇ ਹੈ, ਐਨ ਵੱਖਰਾ ਸਵਾਦ। ਅੱਜ ਕਹਿੰਦੇ R SUKHRAJ ਦੀ ਯਾਦ ਦੇ ਵਿੱਚ ਐਨ ਮੇਰੇ ਵੀਰੋ ਮੇਲਾ, R SUKHRAJ ਦੀ ਯਾਦ ਵਿੱਚ ਮੇਲਾ ਹੈ, ਸਾਡੇ ਪੰਜਾਬੀ ਗਾਇਕ ਦੀ ਯਾਦ ਦੇ ਵਿੱਚ ਯਾਦਾਂ ਨੇ ਉਸ ਭਰਾ ਦੀਆਂ। ਔਰ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਧਾਵੀ ਦੀ ਹੈ।
ਕਹਿੰਦਾ ਅੱਡ ਅੱਡ ਪਾਉ ਮੈਂ ਕਬੱਡੀਆਂ, ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਵੱਡੀਆਂ, ਕਿ ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਵੱਡੀਆਂ, ਕੌਣ ਖਿੱਚੂ।
ਗਿੱਟੇ। ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਉਹਨੇ ਜਾਣਾ ਜਿੱਤ ਕੇ ਓ ਲੰਮੀ ਸੀਟੀ ਮਾਰ ਅਰਜਨ ਦੇ ਭੁੱਲ ਗਈ ਗੁਲਾਬੋ ਘਰ ਦਾ। ਉਧਰ ਸਾਡਾ ਭਰਾ ਰਾਜਵੀਰ ਸੱਦੇ ਵਾਲੀ ਉਹ ਵੀ ਪੁੱਜਿਆ ਹੋਇਆ। ਬਹੁਤ ਬਹੁਤ ਧੰਨਵਾਦ ਬਾਰੇ ਵਾਲੀ ਕੀਤੇ ਦਾ, ਨਾਲ ਢੀਮਾ ਰਣਦੀਪ ਪੁੱਜਿਆ ਹੋਇਆ। ਸਾਰੇ ਵੀਰਾਂ ਦਾ ਕਹਿ ਗਿਆ ਬਹੁਤ ਧੰਨਵਾਦ ਹੈ ਅੱਜ ਦੇ ਮੇਲੇ ਤੇ। ਲਓ ਦੇਖੋ ਸਾਹਮਣੇ, ਬੱਲੇ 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 ਬੱਲੇ, ਪੰਜ ਸੌ ਪੰਜ ਸੌ ਰੁਪਇਆ ਜੱਸੀ ਰੌਂਤੇ ਵਾਲੇ ਵੱਲੋਂ ਸੰਨੀ ਦੇ ਲਈ ਪੰਜ ਸੌ ਦਿੱਤਾ ਜਾਣਾ ਜੀ, ਜੱਫਾ ਲੱਗ ਗਿਆ।
ਇੱਕ ਇੱਕ ਖੱਚ ਨੌਜਵਾਨਾ ਬਾਬਾ ਖੇਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੇ ਦਾ ਸਾਹ ਚੜ ਗਿਆ।
ਇੱਕ ਨਾ ਬੇਨਤੀ ਹੈ ਵੀਰਾਂ ਨੇ, ਗਰਾਊਂਡ ਕਲੀਅਰ ਕਰ ਲਓ, ਬੜਾ ਰਸ਼ ਆ ਗਰਾਊਂਡ ਦੇ ਵਿੱਚ, ਗੁੱਸਾ ਨਾ ਕਰੋ।
ਬਾਬਾ ਖੇਰ ਗੱਡੀ ਦਾ ਅੜ ਗਿਆ।
ਜਿਹੜੇ ਐਕਸਟਰਾ ਉਹ ਵੀ ਬੈਠ ਜਾਣ, ਜਿਹਦੀ ਕੋਈ ਡਿਊਟੀ ਨਹੀਂ ਉਹ ਵੀ ਪਲੀਜ਼ ਬੈਠ ਜਾਣਗੇ। ਰਸ਼ ਜ਼ਿਆਦਾ ਆ, ਲੈ ਲੈਣ ਦੇ ਨਜ਼ਾਰਾ ਕਬੱਡੀ ਦੇ ਆਸ਼ਕਾਂ ਨੂੰ। ਖੜੇ ਆ ਦਾਇਰੇ ਤੇ ਕਬੱਡੀ ਦੇ ਆਸ਼ਕ। ਲਾਓ ਪਈ ਫਿਰ ਕਬੱਡੀ ਮੰਡੀ ਵਾਲੇ ਦੀ ਤੇ ਦੇਖੋ ਮੁੰਡਾ ਕਰਵਾ ਕੇ, ਬੱਲੇ ਬੱਲੇ ਬੱਲੇ। ਆਓ ਦੇਖੋ ਸਾਹਮਣੇ, ਔਰ ਚਾਰ ਜਾਫੀ ਚੋਂ ਇੱਕ ਜਾਫੀ ਨੇ ਜਾ ਕੇ ਜੱਫਾ ਕਰਵਾ ਦਿੱਤੀ ਹੈ। ਬੱਲੇ ਬੱਲੇ, ਕੋਈ ਮੁੱਲ ਨਹੀਂ ਪੈਂਦਾ ਕਾਰ ਤੁਸ ਚੱਲੇ ਦਾ।
ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ। ਸਾਡੇ ਵੀਰ ਨੇ ਡੰਡ ਲਾਏ ਸੀ, ਸਟੇਜ ਤੇ ਆ ਰਿਹਾ, ਇਹਦਾ ਬਾਅਦ ਚੜ ਕੇ ਹੌਸਲਾ ਅਫਜ਼ਾਈ ਕਰਨਾ ਹੈ। ਵਾਧੂ ਵੀਰ ਆ, ਕਿਰਪਾ ਕਰਕੇ ਗਰਾਊਂਡ 'ਚ ਨਾ ਜਾਣਾ। ਉਧਰ ਬੱਬੀ ਸਾਡਾ ਵੀਰ ਹੈ, ਬੱਬੀ ਕਹਿੰਦੇ ਮੇਰੇ ਵੀਰੋ ਚਾਹ ਦੀ ਦੁਕਾਨ ਹੈ, ਵੱਡੇ ਵੱਡੇ ਅਫਸਰਾਂ ਦੇ ਨਾਲ ਜਿਹਦੀ ਬਹਿਣੀ ਉੱਠਣੀ ਹੈ, ਮਨੇਕੇ ਵਾਲਾ ਬੱਬੀ, ਜਿਹਦੀ ਕਹਿੰਦੇ ਖੇਡ ਕਬੱਡੀ ਵੀ ਸੋਹਣੀ ਮੇਰੇ ਵੀਰੋ ਖੇਡਿਆ।
ਆ ਬੱਬੀ ਕਹਿੰਦੇ ਮਧੇਕੇ ਵਾਲੇ ਦੀ ਗੱਲ ਕੀਤੀ ਹੈ। ਆ ਜਿਹੜੇ ਵਾਧੂ ਵੀਰਾਂ ਬੈਠ ਜਾਣਗੇ। ਲਓ ਦੇਖੋ ਸਾਹਮਣੇ, ਇਹ ਵੀ ਬੋਪਾ ਵਾਲੇ ਦੇ ਫੈਸਲਾ ਹੈ, ਇਹ ਰਣਜੀਤ ਦਾ ਬੋਪਾ ਵਾਲੇ ਦਾ, ਜਿੱਥੇ ਦਾ ਸੀਰਾ ਦੁਨੀਆ ਦਾ ਬਿਹਤਰੀਨ ਧਾਵੀ ਰਿਹਾ। ਕਪੂਰ ਵਾਲਾ ਰੂਪਾ ਪੁੱਜੇ ਹੋਇਆ, ਢੋਡੀਪੁਰ ਵਾਲਾ ਸੂਬਾ ਤੇ ਨਿੰਮਾ ਭਰਾ ਪੁੱਜੇ ਹੋਇਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਦੇਖੋ ਚਾਰਾਂ ਦੇ ਵਿੱਚੋਂ ਕੌਣ ਭਾਗੀ ਕਿਹੜਾ ਹਰਪ੍ਰੀਤ ਲੈਂਦਾ ਆਨੰਦ। ਲਓ ਦੇਖੋ ਸਾਹਮਣੇ, ਬੱਲੇ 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 ਬੱਲੇ, ਆਹ ਹੋਈ ਹੈ, ਪਰ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਐਨ ਮੇਰੇ ਵੀਰੋ ਜਾਦੋ ਨੇ ਅੱਜ ਪਰਮ ਪੂਜਨੀਕ ਸੰਤ ਬਾਬਾ ਜੋਗਿੰਦਰ ਸਿੰਘ ਜੀ ਗਹਿਣੇ ਵਾਲੇ ਦੀ ਯਾਦ ਕਹਿੰਦੇ ਉਹਨਾਂ ਦੇ ਮੇਲੇ ਸਮਰਪਿਤ ਕਰਵਾਇਆ ਮੁੰਡੇ ਨੇ, ਉਹਨਾਂ ਦੇ ਆਸ਼ੀਰਵਾਦ ਸਦਕਾ ਮੇਲਾ ਕਰਵਾਇਆ ਹੈ। ਬਹੁਤ ਬਹੁਤ ਧੰਨਵਾਦ, ਵੱਡਾ ਆਸ਼ੀਰਵਾਦ ਹੈ। ਔਰ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੁਣ ਚਾਰ ਤਿਆਰ, ਚਾਰਾਂ ਦੇ ਵਿੱਚੋਂ ਕੌਣ ਲਾ ਕੇ ਜੱਫਾ ਕਰਵਾਉਂਦਾ? ਬੱਲੇ ਬੱਲੇ ਬੱਲੇ, ਆਓ ਦੇਖੋ ਭਾਈ ਕਬੱਡੀ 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 ਕਬੱਡੀ। ਜੇ ਨਜ਼ਾਰਾ ਆਉਂਦਾ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਨਜ਼ਾਰਾ ਸਵਾਦ ਆਉਂਦਾ ਹੈ, ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ ਦਰਸ਼ਕ ਮਾਰਦੇ ਆ ਚੀਕਾਂ ਤੇ ਤਾੜੀਆਂ, ਜਦੋਂ ਕੋਈ ਪਾਉਂਦਾ ਰੇਡ ਮੱਥਾ ਟੇਕ ਕੇ, ਜਦੋਂ ਲੱਗ ਜਾਂਦਾ ਇੱਥੇ ਰੱਖ
ਏ ਆ ਹੁਣ ਕੀ ਕਹਿਣੇ ਆ ਐਕਸ਼ਨ ਬਾਰੇ? ਵਾਹ ਮੁੰਡੇ, ਐਨ ਇਦਾਂ ਦੇ ਐਕਸ਼ਨ ਵੀ ਹੋਣੇ ਚਾਹੀਦੇ ਐ। ਬਹੁਤ ਵਧੀਆ ਹੈ, ਬਿਹਤਰੀਨ ਐਕਸ਼ਨ ਮਾਰਿਆ, ਐਨ ਸਵਾਦ ਹੀ ਲਿਆ ਦਿੱਤਾ ਹੈ।
ਬਾਈ
ਪਈ ਹੋਈ ਕਬੱਡੀ ਸਾਹਮਣੇ ਚਾਰ ਜਾਫੀ ਤਿਆਰ, ਚਾਰਾਂ ਦੇ ਵਿੱਚੋਂ ਕੌਣ? ਮੈਂ ਵੀ ਸੱਦੇ ਵਾਲੀ ਹੈ। ਕੱਲ ਨੂੰ ਦਾਮੂ ਸਾਲ ਹਾਰੇ ਦੇ ਵਿੱਚ ਤੇਰਾਂ ਤਰੀਕ ਨੂੰ ਚੱਕਰ ਦੇ ਵਿੱਚ ਗੱਲਾਂ ਹੋਣਗੀਆਂ। ਲਓ ਚਾਰ ਤਿਆਰ, ਚਾਰਾਂ ਦੇ ਵਿੱਚੋਂ ਕੌਣ? ਵੱਡੀ ਵਾਲਾ। ਉਹ ਦੇਖੋ ਦੇਖੋ, ਬੱਲੇ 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 ਬੱਲੇ, ਭੱਜਿਆ ਹੀ ਆਉਂਦਾ ਹੈ। ਤੇ ਜਸ ਨੌਜਵਾਨ ਕੈਮਰਾ ਫੋਕਸ ਕਰੀ ਖੜਾ ਹੈ ਵੀ ਮੈਚ ਵੀ ਮੰਡੀ ਨਿਹਾਲ ਸਿੰਘ ਵਾਲਿਆਂ ਨਾਲ ਹੀ ਹੈ। ਔਰ ਔਰ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਬੋਲ ਵੱਡੇ ਵੀਰ ਸਰਨ ਦੇ ਹੈ।
ਜਿਹੜੇ ਮੁੰਡੇ ਨੇ ਛਾਲ ਲਾਈ ਸੀ, ਜਸਪਾਲ ਮਿਸਤਰੀ, ਸੁਖਪਾਲ ਸੁਖਪਾਲ ਫੌਜੀ ਵੱਲੋਂ, ਗਾਜੀਆਂ ਦੇ ਵੱਲੋਂ ਦੋ ਸੌ ਆ ਗਿਆ ਜੀ, ਬਹੁਤ ਬਹੁਤ ਧੰਨਵਾਦ ਹੈ। ਲਓ ਅਮਣੀ ਨਿਭਾਇਆ ਤਾਂ ਸਮਝ ਲੈ ਗਿਆ ਕੰਮੋਂ ਨੱਕ ਫੜਾਇਆ।
ਵਰਗਾ ਮੈਚ ਹੈ ਸਵਰਨ। ਦਰਸ਼ਕ ਜਿਹੜੇ ਐਨ ਸਵਾਦ ਲਈ ਜਾਂਦੇ ਆ, ਸਵਾਦ ਲਈ ਜਾਂਦੇ ਆ। ਹੁਣ ਚਾਰ ਜਾਫੀ ਤਿਆਰ ਹੈ, ਚਾਰਾਂ ਦੇ ਵਿੱਚੋਂ ਕੌਣ ਕਰਵਾਉਂਦਾ ਬੱਲੇ ਬੱਲੇ? ਦੇਖੀ ਯਾਰ, ਹੱਟ ਪਿੱਛੇ ਹੱਟ ਨਹੀਂ ਜਵਾਨੀ ਹੈ ਤੇਰਾ ਨਹੀਂ ਜਵਾਬ, ਹੱਟ ਨਹੀਂ ਜਵਾਨੀ ਹੈ ਤੇਰਾ ਨਹੀਂ ਜਵਾਬ। ਲਓ ਨੰਬਰ ਧਾਵੀ ਦਾ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਕਰਵਾਉਂਦਾ ਬੱਲੇ ਬੱਲੇ? ਆਹ ਬਾਈ ਬਣਾ ਜਿਹੜਾ ਝੁੰਡ ਜ਼ਿਆਦਾ ਵੱਜਿਆ ਹੋਇਆ ਨੇ, ਇਹਨੂੰ ਕਲੀਅਰ ਕਰ ਲਓ। ਬਹਿ ਜਾਓ ਆਪਣੇ, ਬਹਿ ਜਾਓ, ਲੈ ਲੈਣ ਦੇ ਆਨੰਦ ਦਰਸ਼ਕਾਂ ਨੂੰ। ਆਹ ਫੜਿਆ ਗੁੱਟ, ਲਾਈ ਕੈਂਚੀ, ਔਖਾ ਨਜ਼ਾਰਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਹ ਦੇਖੋ, ਬੱਲੇ ਬੱਲੇ ਬੱਲੇ, ਕਰੋ ਵਾਹ। ਲਓ ਪਈ ਕਬੱਡੀ ਖੇਡ ਮੈਦਾਨ ਦੇ ਵਿੱਚ, ਚਾਰ ਫਿਰ ਤਿਆਰ ਹੈ। ਫਿਰ ਚਾਰਾਂ ਦੇ ਵਿੱਚੋਂ ਕੌਣ? ਅੱਜ ਮੇਰੇ ਵੀਰੇ ਵੱਡੇ ਵੱਡੇ ਜਗਦੀਸ਼ ਸਿੰਘ ਜੀ ਗੇਟਰ ਹੋਰਾਂ ਦੇ ਵੱਡੇ ਯੋਗਦਾਨ। ਲਓ ਦੇਖੋ ਪਈ ਕਬੱਡੀ, ਕਬੱਡੀ ਤੇ ਮੁੰਡਾ ਕਰਵਾਉਂਦਾ ਬੱਲੇ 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 ਬੱਲੇ।
ਇਹ ਖਿੱਚ ਨਾ ਜਾਣਾ,
ਇਹ ਆ ਜਾਂਦੀ ਆ ਅਚਾਨਕ ਪਿੰਡ ਨੂੰ ਸੜਕ ਸੋਹਣਿਆ ਦੇ।
ਕਿ ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ, ਕਿ ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ। ਲਓ ਸਾਹਮਣੇ ਬਾਜੀ, ਇਹ ਮੁੰਡੇ ਦੀ ਬਾਜੀ ਕਹਿੰਦੇ ਅੱਜ ਨਿਹਾਲ ਸਿੰਘ ਵਾਲੇ ਦੇ ਵਿੱਚ।
ਇਹ ਇੱਕ ਅੱਧੀ ਵੀ ਬਾਜੀ ਹੋਰ ਪਾਤੀ ਨਾ ਤੇ ਮੁੰਡੇ ਨੇ ਕੇਸੀਐਲ ਨੂੰ ਵੀ ਸੌ ਆ ਗਿਆ ਤੇਰੀਆਂ ਬਾਜ਼ੀਆਂ ਦੇ ਲਈ ਹੈ। ਉਹ ਕਿਹਨੂੰ ਕਿਹਨੂੰ ਰੇਡਾਂ ਵਧੀਆ ਲੱਗੀਆਂ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਜਸਪਾਲ
ਐਨ ਵੱਖਰੀ ਜਿਹੀ ਗੱਲ ਕਰ ਦਿੱਤੀ ਹੈ ਮੁੰਡੇ ਨੇ, ਸਵਾਦ ਹੀ ਲਿਆ ਦਿੱਤਾ ਹੈ।
ਸੁਖਪਾਲ ਫੌਜੀ, ਸੁਖਪਾਲ ਫੌਜੀ ਪਿਰਤਪਾਲ ਰੰਧਾਵੇ ਵੀਰ ਵੱਲੋਂ ਦੋ ਸੌ ਆ ਗਿਆ ਬਾਜੀ ਤੇ।
ਐਨ ਬਹੁਤ ਵਧੀਆ ਧੰਨਵਾਦ। ਇਹਦੀ ਬਾਜੀ ਨੇ ਤੇ ਐਨ ਮੇਲਾ ਹੀ ਬਣਾ ਦਿੱਤਾ ਹੈ, ਐਨ ਸਰਾ ਹੀ ਕਰ ਦਿੱਤਾ ਹੈ। ਕੋਈ ਕੋਈ ਹੁੰਦੀ ਹੈ ਖਾਸੀਅਤ, ਜਿਹੜੇ ਮੁੰਡੇ ਐਨ ਸਰਾ ਹੀ ਕਰਾ ਜਾਂਦੇ ਆ, ਐਨ ਮੇਰੇ ਵੀਰੋ ਗੱਲ ਟਿਕਾਣੇ ਹੀ ਲਾ ਜਾਂਦੇ ਆ। ਲਓ ਦੇਖੋ ਚਾਰ ਤਿਆਰ, ਚਾਰਾਂ ਦੇ ਵਿੱਚ ਕੌਣ ਕਰਵਾਉਂਦਾ ਬੱਲੇ ਬੱਲੇ? ਹੁਣ ਦੇਖੋ ਸੰਮੀ ਫੇਰ ਜੱਫਾ ਲਾ ਗਿਆ ਹੈ, ਫੇਰ ਜੱਫਾ ਲਾ ਗਿਆ। ਲਓ ਦੇਖੋ ਸਾਹਮਣੇ ਐਨ ਕਹਿਣ ਸਰਾ ਹੀ ਕਰਾ ਗਿਆ ਹੈ। ਸੰਮੀ, ਜਿਨ੍ਹਾਂ ਨੂੰ ਆਹ ਮੁੰਡਾ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਸੰਮੀ ਆ ਜਾਂਦਾ ਇੱਧਰ ਸਾਰਾ, ਮੈਨੂੰ ਲੱਗਦਾ ਵੀ ਮੰਡੀ ਵਾਲਾ ਗਰਾਊਂਡ 'ਚ ਆ ਗਿਆ ਹੈ।
ਸਰਦਾਰ ਜਗਦੀਪ ਸਿੰਘ ਜੀ ਉਧਰ ਤਾਰੀ ਇੱਕ ਮਿੰਟ, ਇਸ ਇਲਾਕੇ ਦੀ ਨਿਹਾਲ ਸਿੰਘ ਵਾਲੇ ਦੀ ਮੇਰੇ ਵੀਰੋ ਵੱਡੀ ਸ਼ਖਸੀਅਤ ਹੈ ਸਰਦਾਰ ਜਗਦੀਪ ਸਿੰਘ ਜੀ ਗਟਰਾ ਸਾਹਿਬ, ਨਗਰ ਕੌਂਸਲ ਪ੍ਰਧਾਨ ਨਿਹਾਲ ਸਿੰਘ ਵਾਲਾ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਆ। ਲੈ ਵੀ ਤਾਰੀ ਬਾਈ ਜਗਦੀਪ ਗਟਰੇ ਦਾ ਧੰਨਵਾਦ ਹੈ।
ਔਰ ਸਰਦਾਰ ਜਗਦੀਪ ਸਿੰਘ ਜੀ ਗਟਰਾ ਸਾਹਿਬ ਸਾਡੀ ਕਬੱਡੀ ਨੂੰ ਬੜਾ ਪਿਆਰ ਕਰਦੇ ਹੈ ਔਰ ਅੱਜ ਦੇ ਮੇਲੇ ਲਈ ਬੜੇ ਵੱਡੇ ਯੋਗਦਾਨ ਹੈ, ਬੜੇ ਵੱਡੇ ਯੋਗਦਾਨ ਹੈ। ਬਹੁਤ ਬਹੁਤ ਧੰਨਵਾਦ ਸਰਦਾਰ ਜਗਦੀਪ ਸਿੰਘ ਜੀ ਗਟਰੇ ਹੋਰਾਂ ਦਾ ਅੱਜ ਦੇ ਮੇਲੇ ਤੇ ਪੁੱਜਣ ਤੇ ਵੀ ਗਏ ਗੱਡਮਾ ਧੰਨਵਾਦ ਹੈ। ਓਏ ਆ ਗਿਆ ਰੋਤੇ ਵਾਲਾ ਕਸ਼ਮੀਰ, ਇੱਕ ਵਾਰੀ ਤਾੜੀਆਂ।
ਜੇਕਰ ਬਾਊ ਜੱਫਾ ਲਾਊ ਜਿੰਦਰ ਡਾਕਟਰ ਵੱਲੋਂ ਵੱਡੇ ਮਾਣ ਹੋਣਗੇ।
ਵਾਹ ਮੁੰਡੇ, ਆ ਤੇ ਮੇਲਾ ਹੀ ਨਚਾ ਗਿਆ, ਐਨ ਸਰਾਈ ਕਰਾ ਗਿਆ। ਮੇਲਾ ਦੇਖਦੀ ਏ ਮੁਟਿਆਰੇ ਨੀ, ਮੇਲਾ ਤੈਨੂੰ ਵੇਖਦਾ, ਮੇਲਾ ਤੈਨੂੰ ਵੇਖਦਾ। ਲੈ ਵੀ ਗੁਪਤਿਆ, ਆ ਤੇ ਕਸ਼ਮੀਰੇ ਨੇ ਮੇਲਾ ਬਣਾਤਾ ਤੁਹਾਡਾ। ਆਹ ਦੇਖੋ ਸਾਹਮਣੇ,
ਇਹ ਇੱਥੇ ਰੱਖ ਤਾੜੀਆਂ ਤਾੜੀਆਂ।
ਆ ਜਦੋਂ ਮੈਚ ਨੇ ਸਿਰਾ ਕਰਾਤਾ ਬਾਈ, ਜਿੱਤ ਹਾਰ ਬੜੀ ਆਈ ਹੈ, ਜੇ ਨਜ਼ਾਰਾ ਆਉਂਦਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਹੋ। ਐਨ ਸਿਰਾ ਕਰਾਤਾ ਮੁੰਡਿਆਂ ਨੇ।
ਜਿੰਦਰ ਡਾਕਟਰ ਵੱਲੋਂ ਰੌਂਤੇ ਵਾਲੇ ਗੱਭਰੂ ਦੇ ਲਈ ਜਿਹਨੇ ਐਕਸ਼ਨ ਕੀਤੇ ਆ, ਵੱਡਾ ਮਾਣ ਪਿਆਰ ਪੈਦਾ ਹੋਇਆ ਹੈ। ਲਓ ਟੱਕਰ ਖਾਧੀ ਆ।
ਜੇ ਬਾਬੂ ਜੱਫਾ ਲਾਉਂਦਾ ਮਿੱਡੇ ਵੱਲੋਂ ਪੰਜ ਸੌ, ਜੇ ਬਾਬੂ ਜੱਫਾ ਲਾ ਜਗਦੀਪ ਸਿੰਘ ਜੀ ਗਟਰਾ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜ ਗਏ। ਸਾਡੇ ਵੱਡੇ ਬਾਈ ਨੇ, ਕਬੱਡੀ ਦੇ ਸ਼ਦਾਈ ਵੀ ਹੈ, ਸਾਡੇ ਇਲਾਕੇ ਦੀ ਸ਼ਾਨ ਵੀ ਹੈ। ਆਹ ਦੇਖੋ ਸਾਹਮਣੇ ਪਈ ਹੋਈ ਕਬੱਡੀ, ਹੁਣ ਚਾਰ ਤਿਆਰ, ਚਾਰਾਂ ਦੇ ਵਿੱਚੋਂ ਕੌਣ ਕਰਵਾਉਂਦਾ ਬੱਲੇ ਬੱਲੇ। ਆਹ ਦੇਖੋ
ਵੱਜ ਗਈ ਖਿੱਚ ਪੰਜਾਬੀ ਵੀਰੇ, ਔਖੀ ਪੱਟਣੀ ਹੈ ਖੁੱਚ, ਜਾ ਕੇ ਧਰਮੇ ਨੂੰ ਪੁੱਛ। ਸੈਦੋ ਵਾਲੇ ਨਾਲ ਲਿਹਾਜ਼ ਪੂਰੀ ਸਾਡੀ ਸੱਜਣਾ, ਬਹੁਤ ਔਖੀ ਹੁੰਦੀ ਖੇਡਣੀ ਕਬੱਡੀ।
ਓ ਓਏ ਐਕਸ਼ਨ ਵਾਲਾ ਆ ਗਿਆ, ਐਕਸ਼ਨ ਵਾਲਾ ਆ ਗਿਆ। ਆਹ ਦੇਖੋ ਲੈ ਵੀ ਕਸ਼ਮੀਰਿਆ, ਤੇਰੇ ਐਕਸ਼ਨ ਦੇਖ ਕਿੰਨੀ ਆਉਂਦੀ ਏ। ਇਹ ਆ ਐਨ ਸਿਰਾ ਕਰ ਦਿੱਤਾ। ਇੱਕ ਨਾ ਬਾਈ ਬਣੇ ਜਿਹੜਾ ਝੁੰਡਾ ਨਾ ਇਹ ਜ਼ਿਆਦਾ ਨਾ ਮਾਰੋ, ਲੈ ਲੈਣ ਦੇ ਨਜ਼ਾਰਾ ਦਰਸ਼ਕਾਂ ਨੂੰ। ਲੈ ਵੀ ਦੇ ਦੋ ਸੌ ਰੁਪਇਆ ਕਸ਼ਮੀਰੇ ਦੇ ਲਈ, ਬਹੁਤ ਬਹੁਤ ਧੰਨਵਾਦ। ਕਿਹਦੇ ਵੱਲੋਂ ਬਾਈ? ਵਿਨੋਦ ਕੁਮਾਰ ਜੀ ਹੋਰਾਂ ਵੱਲੋਂ, ਕਿ ਬਾਈ ਹੋਰਾਂ ਵੱਲੋਂ ਜਿਹੜਾ ਮੇਰੇ ਵੀਰੋ ਵੱਡੇ ਬਾਈ ਦੇ ਗੱਫੇ ਸਾਡੇ ਕਸ਼ਮੀਰ ਰੌਂਤੇ ਦੇ ਲਈ ਆ ਗਏ ਆ।
ਅੱਜ ਜਿਨ੍ਹਾਂ ਨੇ ਪ੍ਰਦੀਪ ਦਾ ਗਿਆਰਾਂ ਸੌ ਦੇ ਨਾਲ ਮਾਨ ਸਨਮਾਨ ਕਰ ਰਿਹਾ ਹੈ, ਉਹ ਵੀ ਸਾਡੇ ਵੀਰ ਜਿਹੜੇ ਪੁੱਜ ਗਏ ਆ, ਜੀ ਆਇਆਂ ਨੂੰ ਆਖਦੇ ਆ। ਅੱਜ ਗਿਆਰਾਂ ਸੌ ਰੁਪਏ ਦੇ ਨਾਲ ਪ੍ਰਦੀਪ ਦਾ ਵੱਡਾ ਮਾਨ ਸਨਮਾਨ ਹੋਣਾ ਹੈ। ਲੈ ਵੀ ਤਾਰੀ ਚੱਕ ਮੈਂ ਕਿ ਯਾਰਾ ਕਰ ਗੱਲ।
ਲਾਸਟ ਵੇਲੇ ਕਹਿੰਦੇ ਫੇਰ ਧਾਵੀ ਨੇ ਰੇਡ ਪਾ ਦਿੱਤੀ ਹੈ। ਜਿਹੜੇ ਬਾਈ ਬਣਿਆ ਵੱਧ ਹੁੰਦੇ ਪਾ ਦਿਆ ਕਰ ਗੁਰਵਿੰਦਰ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ। ਘੋਲਗੇ ਵਾਲੇ ਦਾ ਵੀ ਇਹਨਾਂ ਨੂੰ ਕਹਿ ਜੇ ਕਿਤੇ ਉੱਨੀ ਇੱਕੀ ਹੋ ਗਈ ਨੇ ਰੌਲਾ ਪੈ ਜਾਣਾ। ਲਾਹ ਦੇਖੋ ਸਾਹਮਣੇ ਕਰਤਾ ਕਹਿਰ ਚੋਬਰੇ ਨੇ,
ਨਹੀਂ ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਨੀ ਸਿੱਧੀ ਸਿੱਧੀ ਧੂ ਕਾਲਜੇ ਪਾਉਂਦੀ।
ਕਿਲੇ ਢਾਉਂਦੀ ਗੱਲ ਰਾਜੇ ਖੇਲੇ ਦੀ ਸਿੱਧੀ ਤੂੰ ਕਾਲਜੇ ਪਾਉਂਦੀ, ਐਨ
ਲੈ ਵੀ ਤਾਰੀ ਵੇਖ ਨੌਜਵਾਨਾ, ਨਿਹਾਲ ਸਿੰਘ ਵਾਲੇ ਦੇ ਵਿੱਚ ਥਾਪੀਆਂ ਥਾਪੀਆਂ, ਮੇਲਾ ਗੂੰਜਦਾ, ਮੇਲਾ ਗੂੰਜਦਾ ਮੇਰੇ ਵੀਰੋ। ਅੱਜ ਮੰਡੀ ਦੇ ਵਿੱਚ ਲਾਲਿਆਂ ਦੇ ਨਿਆਣੇ ਭੁਰਕ ਭੁਰਕ ਉੱਠਣੇ ਆ ਵੀ ਅੱਜ ਨਿਹਾਲ ਸਿੰਘ ਵਾਲੇ ਵਿੱਚ ਕੀ ਹੋ ਗਿਆ, ਕੀ ਹੋ ਗਿਆ?
ਐਨ ਸਿਰਾ ਹੀ ਹੋ ਗਿਆ। ਮੈਂ ਵੀ ਪ੍ਰਦੀਪ ਆਵਾ ਨਜ਼ਾਰਾ। ਪ੍ਰਦੀਪ ਉਰੇ ਗੁਰਤੇ ਵਰਗੇ ਸਾਡੇ ਯਾਰ ਨੇ ਸਾਰੇ ਸਿੱਖ ਹੋਰਾਂ ਦਾ ਗਏ ਗੱਡ ਦਾ ਧੰਨਵਾਦ। ਲਓ ਦੇਖੋ ਸਾਹਮਣੇ ਮੁੰਡਾ ਸੰਮੀ ਕਰਵਾਉਂਦਾ, ਬੱਲੇ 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 ਹੰਦਿਆਂ ਦੇ ਦਰਮਿਆਨ, ਪਰ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਬਾਈ ਇੱਕ ਵਾਰੀ ਤਾੜੀਆਂ ਹੋ। ਲਓ ਕਸ਼ਮੀਰਾ ਹੈ, ਲੈ ਵੀ ਕਸ਼ਮੀਰਾ ਤੇਰੀ ਖੇਡ ਹੀ ਬਾਹਲੀ ਸੋਹਣੀ ਹੈ, ਤਾਈ ਤੇ ਮੁੰਡੇ ਤਾੜੀਆਂ ਮਾਰਦੇ ਐ। ਆਓ ਕਬੱਡੀ ਦੇ ਆਸ਼ਿਕ ਨੱਚਣ ਲਾ ਦਿੱਤੇ ਐ ਤੂੰ ਨੌਜਵਾਨ ਨੇ, ਤੇਰੀ ਖੇਡ ਨੇ ਨੱਚਣ ਲਾ ਦਿੱਤੇ ਐ। ਲਓ ਕਸ਼ਮੀਰਾ ਰੌਂਟੇ ਵਾਲਾ ਨੰਬਰ ਲੈ ਕੇ ਵਾਪਸ ਆ ਗਿਆ ਵੀ ਕੱਢਣਾ ਰੁਮਾਲ ਦੇ ਗਿਆ, ਆਪ ਬਹਿ ਗਏ ਬਲੈਤ ਵਿੱਚ ਜਾ ਕੇ।
ਮੈਂ ਸਮਾਪਤ ਹੈ ਜੀ। ਇਹ ਕੱਢਣਾ ਰੁਮਾਲ ਦੇ ਗਿਆ, ਆਪ ਬਹਿ ਗਏ ਬਲੈਤ ਵਿੱਚ ਜਾ ਕੇ। ਮੈਂ ਸਮਾਪਤ ਹੈ ਜੀ, ਚੱਲਦਾ ਮੈਂ ਸਮਾਪਤ ਹੈ ਬਾਈ ਜੀ, ਸੂਬੇ ਬਾਈ ਮੈਂ ਸਮਾਪਤ ਹੈ। ਇੱਕ ਸੌ ਰੁਪਇਆ ਲੈ ਜਾਣਾ ਬਾਈ। ਕਿਹਨੂੰ ਦਿੱਤਾ ਸੀ ਜਿੰਦਰ ਨੇ ਟੋਪੀ ਵਾਲਾ ਵੀਰ
ਜਸ ਬਾਈ
ਐਕਸ਼ਨ ਬਾਈ ਨੂੰ?
ਬਹੁਤ ਬਹੁਤ ਧੰਨਵਾਦ ਵੀਰ ਦਾ।
ਲੈ ਵੀ ਉਹਨੂੰ ਪੰਜ ਸੌ ਦੇ ਦੇ ਬਾਈ, ਸਾਡਾ ਵੀਰ ਹੈ ਪਿਰਤਪਾਲ ਵਾਲੇ ਦਾ।
ਹੁਣ ਦੱਸੋ ਜੀ ਮੈਚ।
ਪ੍ਰੀਤ ਗੋਇਲ ਦੇ ਵੱਲੋਂ ਪੁਨੀਤ ਗੋਇਲ ਗਿਆਰਾਂ ਸੌ ਦੇ ਨਾਲ ਮਾਨ ਸਨਮਾਨ ਹੈ। ਸਰਦਾਰ ਜਗਦੀਪ ਸਿੰਘ ਜੀ ਕਟਰਾ, ਨਗਰ ਕੌਂਸਲ ਪ੍ਰਧਾਨ ਨਿਹਾਲ ਸਿੰਘ ਵਾਲਾ, ਇਸ ਨਗਰ ਦੀ ਇੱਕ ਕਹਿੰਦੇ ਮਹਾਨ ਮੇਰੇ ਵੀਰ ਸ਼ਖਸੀਅਤਾਂ ਦੇ ਵਿੱਚੋਂ ਇੱਕ ਹੈ। ਪੁਨੀਤ ਗੋਇਲ ਦੇ ਨਾਲ ਭਾਈਆਂ ਵਾਲਾ ਪਿਆਰ ਹੈ। ਕਟਰਾ ਸਾਹਿਬ ਜੀ ਆਇਆਂ ਨੂੰ ਆਖਦੀ ਹੈ ਸਮੁੱਚੀ ਪ੍ਰਬੰਧਕੀ ਕਮੇਟੀ। ਹਾਂ ਵੀ ਬਾਜ
ਆ ਜਿਹੜੀਆਂ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਇਹਨਾਂ ਨੇ ਇਹਨਾਂ ਦੀਆਂ ਰੇਡਾਂ ਰਹਿੰਦੀਆਂ
ਰਹਿੰਦੀਆਂ ਜੀ ਤੁਹਾਡੇ ਬੰਦਿਆਂ ਨੇ ਬਾਈ ਯਾਰ। ਮੈਂ ਬਾਈ ਜੀ ਇੱਕ ਮੇਰੀ ਬੇਨਤੀ ਆ, ਵੀ ਜੇ ਗੋਇਲ ਮਾਸੀ ਕੇ ਇੱਕ ਨਾਮੀ ਸ਼ਖਸੀਅਤ ਆ ਮੇਰੇ ਵੀਰੋ, ਨਿਹਾਲ ਸਿੰਘ ਵਾਲੇ ਦੀ ਧਰਤੀ ਆ। ਗਿਆਰਾਂ ਸੌ ਦੇ ਨਾਲ ਪ੍ਰਦੀਪ ਦਾ ਅੱਜ ਵੱਡਾ ਮਾਨ ਸਨਮਾਨ ਹੈ। ਨਾਲ ਬਾਈ ਜਗਦੀਪ ਗਟਰਾ ਜੀ, ਨਗਰ ਕੌਂਸਲ ਪ੍ਰਧਾਨ ਨਿਹਾਲ ਸਿੰਘ ਵਾਲੇ। ਉੱਧਰ ਜਿਹੜੇ ਬੈਠੇ ਉਹਨਾਂ ਨੇ ਦੋ ਵਾਰੀ ਆ ਕੇ ਕਿਹਾ ਵੀ ਮੈਚ ਸਮਾਪਤ ਆ। ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਚਾਹੇ ਤਾਂ ਤੁਸੀਂ ਪੁਆਇੰਟ ਲਿਖ ਲਓ ਤੇ ਚਾਹੇ ਫਿਰ ਗਰਾਊਂਡ ਦੇ ਵਿੱਚ ਇਹ ਪੁਆਇੰਟ ਲੈ, ਇੱਕ ਜਣਾ ਨੰਬਰ ਲਿਖ ਲਓ ਵੀਰ ਬਣ ਕੇ।
ਪਲੀਜ਼ ਮੇਰੀ ਬੇਨਤੀ ਹੈ, ਮੰਡੀ ਨਿਹਾਲ ਸਿੰਘ ਵਾਲੇ ਦੀ ਦੂਸਰੀ ਟੀਮ ਸੰਮੀ ਵਰਗੇ ਬਹੁਤ ਸਤਿਕਾਰਯੋਗ, ਆ ਜਾਓ ਵੀਰੇ ਗਰਾਊਂਡ 'ਚ। ਲੀਡਰ ਨੂੰ ਡੱਕਾ ਲਾ ਕੇ ਫੇਰ ਰੌਲਾ ਪੈ ਜਾਣਾ। ਬਹੁਤ ਬਹੁਤ ਧੰਨਵਾਦ।
ਓਏ ਆ ਗਿਆ।
ਓਏ ਅਕਸ਼ਰਾ ਫੇਰ ਆ ਗਏ, ਫੇਰ ਆ ਗਏ ਮੇਰੇ ਵੀਰੋ। ਆਹ ਪਈ ਹੋਈ ਕਬੱਡੀ ਤੇ ਚਾਰ ਤਿਆਰ। ਹੁਣ ਦੇਖਦਾ ਵੀ ਕੌਣ ਲਾਗੇ ਜਫਾ ਕਸ਼ਮੀਰੇ ਨੂੰ ਕਰਵਾਉਂਦਾ ਬੱਲੇ ਬੱਲੇ। ਲੈ ਵੀ ਕਸ਼ਮੀਰਿਆ, ਹੁਣ ਤੇ ਗੱਲ ਜਿਹੜੀ ਕਸੂਤੀ ਬਣ ਜਾਣੀ ਏ। ਹੁਣ ਜਾਫੀ ਵੀ ਸੈੱਟ ਹੈ। ਆਹ ਵੱਜ ਗਈ ਕੈਂਚੀ, ਨਜ਼ਾਰਾ ਵੱਖਰਾ ਹੀ ਹੈ, ਨਜ਼ਾਰਾ ਜਿਹੜਾ ਵੱਖਰਾ ਹੀ ਹੈ। ਆਹ ਦੇਖੋ ਸਵਰਗੀ R SUKHRAJ ਦੀ ਯਾਦ ਵੀ ਹੈ। ਆਹ ਦੇਖੋ ਸਾਹਮਣੇ ਮੁੰਡੇ ਨੇ ਲਾ ਕੇ ਜਫਾ ਹੈ, ਬੱਲੇ ਬੱਲੇ ਕਰਵਾ ਦਿੱਤੀ ਹੈ। ਮੈਂ ਜਿਹੜਾ ਉੱਥੋਂ ਹੀ ਚਲਾ ਦਿੱਤਾ ਹੈ ਜਿੱਥੋਂ ਰੁਕਿਆ ਸੀਗਾ। ਪਲੇਅਰ ਧਿਆਨ ਦੇਣਗੇ। ਨਾਲ ਸਵਰਨ ਕਰ ਗੱਲ ਮੁੰਡੇ ਦੀ।
ਹਾਂਜੀ ਸਰਪੰਚ ਸਾਹਿਬ, ਕਿੱਦਾਂ?
ਲਓ ਕਬੱਡੀ ਅੱਜ ਕਹਿੰਦੇ ਨਿਹਾਲ ਸਿੰਘ ਵਾਲੇ ਦੇ ਵਿੱਚ ਸ਼ਾਮ ਤੱਕ ਮੇਰੇ ਵੀਰੇ ਰੌਣਕਾਂ ਲੱਗਣੀਆਂ ਨੇ।
ਹਾਂਜੀ ਹਾਂਜੀ। ਚਲੋ ਵਧਾਈਆਂ, ਫਿਰ ਤਾਂ ਪਾਰਟੀ ਹੋ ਗਈ।
ਕਿ ਜੇ ਅਰਸ਼ੋ ਅਰਸ਼ ਪਹੁੰਚਾ ਦੇਵੇਂ, ਜੇ ਮਿਹਰ ਕਰੇ ਤੂੰ ਸਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ।
ਮੈਂ ਕਹਿੰਦਾ ਚੱਕਰ ਹੀ ਕੋਈ ਨਹੀਂ, ਗੁੱਡ।
ਤੇਰੇ ਮਿਲਦੀਆਂ ਰਹਿਣ ਵਧਾਈਆਂ, ਮਿਲਦੀਆਂ ਰਹਿਣ ਵਧਾਈਆਂ।
ਮੈਂ ਮੈਚ Full Coverage ਕਰੀ ਆ
ਐਨ ਮੇਰੇ ਵੀਰੇ ਚੋਟੀ ਦੇ ਮੈਚ ਚੱਲ ਰਿਹਾ ਹੈ ਵੱਡੀ ਨਿਹਾਲ ਸਿੰਘ ਵਾਲੇ ਦਾ।
ਨਿਹਾਲ ਸਿੰਘ ਵਾਲੇ ਦਾ।
ਔਰ ਦੇਖੋ ਸਾਹਮਣੇ ਗੱਭਰੂ ਫੇਰ ਨੰਬਰ ਲੈ ਕੇ ਵਾਪਸ ਆ ਗਏ।
ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਵਾਹ, ਕਿਆ ਬਾਤ ਹੈ!
ਓਕੇ ਓਕੇ।
ਸੋਹਣਾ ਸੁਨੱਖਾ ਗੱਭਰੂ ਹੱਸਦਾ ਨੱਚਦਾ ਟੱਪਦਾ ਵਾਪਸ ਆ ਗਿਆ। ਜਗਦੀਪ ਸਿੰਘ ਜੀ ਗੱਟਰ ਆਪਣੇ ਸਾਥੀਆਂ ਦੇ ਨਾਲ ਚੇਚੇ ਤੌਰ ਤੇ ਪੁੱਜੇ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਉਧਰ ਬਾਬਾ ਘਿਆਲੀ ਜੀ ਕਹਿ ਰਹੇ ਵੀ ਰੌਂਤੇ ਵਾਲੇ ਕਹਿੰਦੇ ਨਿੰਮੇ ਦਾ ਗਿਆਰਾਂ ਹਜ਼ਾਰ ਪਲੱਸ ਕੱਪ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਣਾ, ਵੱਡਾ ਮਾਨ ਸਨਮਾਨ ਕੀਤਾ ਜਾਣਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਦਾ ਬਹੁਤ ਛੜਾਈ ਹੈ ਔਰ ਪਈ ਹੋਈ ਕਬੱਡੀ ਕਸ਼ਮੀਰੇ ਦੀ ਹੈ। ਲਓ ਦੇਖੋ ਸਾਹਮਣੇ ਨੰਬਰ ਇਹ ਫਿਰ ਆ।
ਬਾਜ਼ੀਆਂ
ਓਏ ਭਾਈ, ਕਿੱਦਾਂ ਲੱਗਿਆ ਮੁੰਡੇ ਦਾ ਐਕਸ਼ਨ?
ਇੱਥੇ ਸਿਰਾ ਲੱਗਿਆ। ਨਿਹਾਲ ਸਿੰਘ ਵਾਲੇ ਕਹਿੰਦੇ ਵੀ ਸਿਰਾ ਲੱਗਿਆ। ਇਸੇ ਤਰ੍ਹਾਂ ਸਾਝੀ ਸ਼ਕਰਪੁਰੀਆ ਕਹਿੰਦੇ ਬਾਜ਼ੀਆਂ ਪਾਉਣਾ ਮੇਰੇ ਵੀਰ, ਫਕੀਰ ਹੁਸੈਨ ਦਾ ਪੁੱਤਰ, ਮਲੂਕ ਦਾ ਵੀਰ, ਫਰਿਆਦ ਦਾ ਵੀਰ। ਲੈ ਸਾਹਮਣੇ ਰੇਡ ਪੈ ਰਹੀ ਹੈ ਮੇਰੇ ਵੀਰ। ਇੱਕ ਦੋ ਤਿੰਨ, ਅਸੀਂ ਚਾਰ ਆ ਭਰਾ। ਜਿਹੜਾ ਚੰਗਾ ਲੱਗੇ ਹੱਥ ਉਸੇ ਨੂੰ ਤੂੰ ਲਾ, ਜਿਹੜਾ ਚੰਗਾ ਲੱਗੇ ਹੱਥ ਉਸੇ ਨੂੰ ਤੂੰ ਲਾ। ਫੜ ਲਿਆ ਗੁੱਟ, ਲੱਗਣਾ ਜ਼ੋਰ। ਏ।
ਲਓ ਕਹਿੰਦੇ ਮੁੰਡੇ ਨੇ ਸੋਹਣਾ ਜੱਫਾ ਲਾ ਕੇ ਬੱਲੇ ਬੱਲੇ ਕਮਾਈ ਹੈ।
ਇੱਥੇ ਰੱਖ,
ਲਓ ਵੀ ਰੇਡ ਫੇਰ ਰੋਂਤੇ ਵਾਲਾ ਕਸ਼ਮੀਰਾ ਤੁਰ ਪਿਆ ਪਾਰੇ ਤੋਂ, ਰੌਂਤੇ ਵਾਲਾ ਫੇਰ ਤੁਰ ਪਿਆ।
ਇੱਥੇ ਰੱਖ।
ਰੌਂਤੇ ਵਾਲਾ ਕਸ਼ਮੀਰ ਸਿੰਘ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਬਾਅਦ ਗਿਆ। ਹੁਣ ਚਾਰ ਜਾਫੀ ਕਹਿੰਦੇ ਐਨ ਚੀਨ ਦੀ ਕੰਧ ਵਰਗੇ ਹੈ। ਹੁਣ ਦੇਖੋ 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 ਦੇਖੋ, ਹੱਟੀ ਖਾ ਪਿੱਛੇ ਆ ਰਿਹਾ। ਵਾਹ ਨੌਜਵਾਨ
ਫੈਸਲਾ ਸੋਚ ਕੇ, ਫੈਸਲਾ ਸੋਚ ਕੇ ਕਰਨਾ ਵੀਰ।
ਨੰਬਰ ਸੁਬੇ ਕਿਹੜੇ ਪਾਸੇ ਆ?
ਰੇਡਰ
ਨੰਬਰ ਰੇਡਰ ਦਾ ਹੈ। ਗੁੱਡ ਜੱਜ ਬਾਈ, ਤੁਹਾਨੂੰ ਨੰਬਰ ਮਿਲ ਗਿਆ, ਤੁਸੀਂ ਆਓ।
ਛੋਟਾ ਸਾਡਾ ਵੀਰ ਹੈ।
ਮੈਚ ਸਮਾਪਤ। ਚੱਲਦੇ ਮੈਚ ਦੇ ਵਿੱਚ ਨਿਹਾਲ ਸਿੰਘ ਵਾਲਾ ਸੀ ਦੇ ਨੰਬਰ ਰਹੇ ਆ ਸਾਢੇ ਉੱਨੀ, ਨਿਹਾਲ ਸਿੰਘ ਵਾਲਾ ਗਊਸ਼ਾਲਾ ਦੇ ਨੰਬਰ ਰਹੇ ਆ ਸਤਾਰਾਂ ਅਠਾਰਾਂ।
ਸਿਰਾ
ਡੇਢ ਨੰਬਰ ਦੇ ਉੱਪਰ ਜਿਹੜੀ ਜਿੱਤੀ ਹੈ ਨਿਹਾਲ ਸਿੰਘ ਵਾਲਾ ਸੀ। ਕਰੋ ਨੋਟ ਵੀਰੇ।
ਕੁੜੀਏ ਕਿਸਮਤ ਪੁੜੀਏ ਤੈਨੂੰ ਕਿਉਂ ਵਾਰਦੇ ਆ
ਮੈਂ ਤੈਥੋਂ ਵਾਰਦੇ ਆ। ਇੱਕ ਬੇਨਤੀ ਹੈ ਵੀ ਗਰਾਊਂਡ ਜਿਹੜਾ ਹੁਣ ਕਲੀਅਰ ਰੱਖੀਏ, ਬੱਚਿਆਂ ਦੇ ਮੈਚ ਹੈ, ਬਹੁਤ ਵਧੀਆ ਮੈਚ ਚੱਲਣਗੇ।
ਬੱਚੀਆਂ।
ਜਿਹੜੇ ਜਿਹੜੇ ਬੱਚਿਆਂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਹੋ। ਤੇ ਅਗਲੇ ਮੈਚਾਂ ਦੀਆਂ
ਦਾ ਬੇਟਾ ਕਾਕਾ ਜਗਦੀਪ ਭੱਟੀ ਜੀ, ਕੁਲਦੀਪ ਭੱਟੀ ਨਾਲ ਮੇਰਾ ਬੜਾ ਪਿਆਰ ਹੈ ਮੇਰੇ ਵੀਰ। ਉਹਨਾਂ ਦੇ ਘਰ ਵੀ ਜਾਈਦਾ ਤੇ ਫਿਰ ਅੰਕਲ ਜੀ ਦੋ ਦੋ ਘੰਟੇ ਕੁਰਸੀ ਤੋਂ ਉੱਠਣ ਨਹੀਂ ਦਿੰਦੇ। ਬਹੁਤ ਵਧੀਆ ਇਨਸਾਨ ਹੈ ਭੱਟੀ ਜੀ, ਜਿਨ੍ਹਾਂ ਦਾ ਸਮਾਂ ਟਾਈਮ ਗਾਣਾ ਆਇਆ ਸੀ ਵੀ ਕਿਹਦੇ ਕੋਲ ਅੱਜ ਕੱਲ ਟਾਈਮ ਟਾਈਮ ਤਾਂ ਕੱਢਣਾ ਪੈਂਦਾ ਏ।
ਸ਼ੀਰ ਹਨੇਰੀਆਂ ਵੀ ਅੱਗੇ ਚਲੀਆਂ ਜਾਂਦੀਆਂ, ਤੂਫਾਨ ਵੀ ਅੱਗੇ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਅੱਗੇ ਚਲੇ ਜਾਂਦੇ ਨੇ। ਇੱਕ ਜਕਾਰੇ ਦਾ ਸਾਥ ਜਕਾਰੇ ਚ ਹੀ ਦੇਣਾ ਸੰਗਤ ਨੇ। ਬੋਲੇ ਸੋ ਨਿਹਾਲ। ਇਦਾਂ ਦੇ ਮੇਲੇ ਹੋਣੇ ਚਾਹੀਦੇ ਆ।
ਕਿ ਸਾਨੂੰ ਫੱਕਰ ਦੋਸਤਾਂ ਜ਼ਰੂਰੀ ਹੈ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਕਿ ਬਾਕੀ ਦੇ ਕੰਮ ਬਾਅਦ ਚ।
ਪਹਿਲਾ ਮੈਚ ਧੂੜਕੋਟ ਰੂਸੀ। ਇਦਾਂ ਦੇ ਮੇਲੇ ਹੋਣੇ ਵੀ ਬਹੁਤ ਜ਼ਰੂਰੀ ਨੇ ਔਰ ਪੰਜਾਬੀ ਕਲਾਕਾਰ R SUKHRAJ ਦੀ ਯਾਦ ਵਿੱਚ ਮੇਲਾ ਹੈ। ਲਓ ਪਈ ਹੋਈ ਕਬੱਡੀ ਤੇ ਤੁਹਾਨੂੰ ਚਿੱਟੀ ਜਿਹੜੀ ਬੱਚੀ ਉਹਨੂੰ ਬੇਨਤੀ ਹੈ ਜੱਫਾ ਲਾ ਕੇ ਇੱਕ ਦਰਸ਼ਕਾਂ ਨੂੰ ਵਿਖਾਓ। ਲਓ ਦੇਖੋ ਸਾਹਮਣੇ ਫੜਿਆ ਹੋਇਆ ਗੁੱਟ, ਲੱਗਿਆ ਪਿਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ। ਖੇਡ ਮੈਦਾਨ ਦੇ ਵਿੱਚ ਆ ਜਿਹੜੀ ਧੂੜਕੋਟ ਜਿਹੜੀ ਖੇਡ ਗਰਾਊਂਡ ਦੇ ਵਿੱਚ ਆ ਗਈ ਹੈ। ਔਰ ਮੇਰੀ ਬੇਨਤੀ ਜਿਹੜੀ ਸੇਖੇ ਕਲੋਨੀ ਟੀਮ ਨੂੰ ਹੈ।
ਇਸ ਤੋਂ ਬਾਅਦ ਸੁਖਰਾਜ ਕਲੱਬ ਨਿਹਾਲ ਸਿੰਘ ਵਾਲਾ ਤੇ ਚੜਕ, ਇਹ ਦੋਨੇ ਟੀਮਾਂ ਖੇਡ ਮੈਦਾਨ ਦੇ ਵੱਲੋਂ ਆ ਜਾਣਗੀਆਂ। ਸੁਖਰਾਜ ਕਲੱਬ ਨਿਹਾਲ ਸਿੰਘ ਵਾਲਾ ਤੇ ਚੜਕ, ਦੋਨੇ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਰਣਸੀਂਹ ਦੀ ਟੀਮ ਜਿਹੜੀ ਪੁੱਜ ਗਈ ਹੈ, ਸਿੱਖੇ ਦੀ ਟੀਮ ਨੂੰ ਬੇਨਤੀ ਹੈ ਗਰਾਊਂਡ ਦੇ ਵਿੱਚ ਆ ਜਾਵੇਗੀ।
ਜੱਟ ਜੱਟ ਨਿਹਾਲ ਸਿੰਘ ਵਾਲੇ ਦਾ ਸਾਡਾ ਵੱਡਾ ਭਰਾ ਅੱਜ ਵਿਸ਼ੇਸ਼ ਤੌਰ ਤੇ ਪੁੱਜਿਆ।
ਜਿਹੜੇ ਜਿਹੜੇ ਹਰਮਨ ਬੱਚੀ ਦੇ ਜੱਫਿਆਂ ਤੇ ਖੁਸ਼ ਹੈ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਹਰਮਨ ਬੱਚੀ ਬਹੁਤ ਸੋਹਣੇ ਜੱਫੇ ਤੇ ਬੋਲ ਸਾਡੇ ਸਾਥੀ ਬੁਲਾ ਰਹੇ ਨੇ।
ਲਓ ਕਬੱਡੀ ਕਬੱਡੀ ਕਬੱਡੀ, ਕਿ ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵੱਸਦੀ ਬਾਬਾ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ।
ਮੇਰੀ ਦੋ ਟੀਮ ਜਲਦੀ ਨਾਲ। ਇਸ ਤੋਂ ਬਾਅਦ ਸੁਖਰਾਜ ਕਲੱਬ ਨਿਹਾਲ ਸਿੰਘ ਵਾਲਾ ਤੇ ਚੜਕ, ਇਹ ਟੀਮਾਂ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਤੇ ਢੱਲੇ ਤੇ ਮੰਡੀਰਾ ਨਿਹਾਲ ਸਿੰਘ ਵਾਲਾ ਤੀਹ ਤੇ ਦਵਾਨਾ ਵੀ, ਇਹ ਸਾਰੀਆਂ ਟੀਮਾਂ ਸਮੇਂ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਕਿ ਅੱਧ ਰਿੜਕੇ ਦਾ ਛੰਨਾ ਜਿਹੜੇ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ ਹਾਣੀਆਂ ਤੇ ਉਹੀ ਕੌਡੀ ਪਾਉਂਦੇ ਨੇ, ਖਾਧੇ ਨੇ ਬਦਾਮ ਜੀ ਨੇ ਨੇ ਗੋਡੀਆਂ ਲਵਾਉਣੀਆਂ।
ਕਹਿੰਦੇ ਨੇ ਸਿਆਣੇ ਗੱਲਾਂ ਸੱਚ।
ਕਬੱਡੀ ਦਾ ਸਟਾਰ ਮਿੱਤਰੋ,
ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ, ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਸਾਡੇ ਸਾਥੀ ਬੁਲਾਰੇ ਕਾਲਾ ਘੋੜੀਆ, ਉਹ ਵੀ ਪੁੱਜਾ ਹੋਇਆ। ਬਹੁਤ ਬਹੁਤ ਧੰਨਵਾਦ ਬਾਰੇ ਵਾਲੇ।
ਇਹ ਪੁੱਤ ਬਰਾੜਾ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ, ਗਾਗੋ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜਵਾਨਾ। ਇੱਕ ਬਾਘਾ ਮਲਕਿਆਂ ਦਾ ਜੱਫੇ ਲਾਉਂਦਾ ਗਰਮੀ ਖਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ।